ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਵੱਛੀਆਂ ਤੇ ਇੱਕ ਬਈ ਬੂਰੀ ਕੱਟੀ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ।
ਬਾਈ ਠੀਕ ਹੈ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਤਪਾ ਦੇ ਭਦੌੜ ਸ਼ਹਿਰ ਹੈਗੀ ਜੀ ਆਪਣੇ।
ਮੋਬਾਈਲ ਨੰਬਰ ਬੋਲ।
62802 ਜੀ 1844 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਤਿੰਨ ਵੱਛੀਆਂ ਨੇ ਫਿਰ?
ਹਾਂ ਬਾਈ, ਤਿੰਨ ਵੱਛੀਆਂ ਨੇਗੀਆਂ ਤੇ ਇੱਕ ਕੱਟੀ ਹੈਗੀ।
ਇੱਕ ਕੱਟੀ ਆ। ਠੀਕ ਆ ਬਾਈ, ਇਧਰੋਂ ਵੱਛੀ ਤੋਂ ਸ਼ੁਰੂ ਕਰਦੇ ਆ, ਪਹਿਲੇ ਨੰਬਰ ਵਾਲੀ ਤੋਂ। ਕਿੰਨੀ ਉਮਰ ਆ ਬਾਈ?
ਡਾਕਟਰ ਜਿਹੜੀਆਂ ਇੱਕੋ ਜਿਹੀਆਂ ਵੱਛੀਆਂ ਖੜੀਆਂ, ਇਹ 10-10 ਮਹੀਨੇ ਦੀ, ਉਹ ਪਰਲੀ ਵੱਛੀ 11 ਮਹੀਨੇ ਦੀ ਆ।
11 ਮਹੀਨੇ ਦੀ ਆ, ਠੀਕ ਆ ਬਾਈ, ਕਿਹੜੇ ਸੀਮਨ ਦੀ ਆ ਪਹਿਲੇ ਨੰਬਰ ਵਾਲੀ?
ਹਾਂਜੀ। ਇਹ ਡਾਕਟਰ ਅਰਮਾਡਾ ਬੁੱਲ ਦੀ ਵੱਛੀ ਹੈਗੀ।
ਅਰਮਾਡਾ ਬੁੱਲ ਦੀ ਆ। ਫੇਸ ਦੇਖੋ ਬਾਈ, ਡੱਬ ਬੜਾ ਚੰਗਾ ਯਾਰ ਮੂੰਹ ਤੇ ਹਨਾ।
ਫੇਸ ਦੇਖਿਓ ਵੱਛੀ ਦਾ, ਕੁਆਲਿਟੀ ਦੇਖਿਓ
ਕੁਆਲਿਟੀ ਬਹੁਤ ਚੰਗੀ ਆ, ਫੇਸ ਬੜਾ ਪਿਆਰਾ, ਤੋਰਾ ਤਾਰਾ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਵੱਛੀ, ਸਮੀ ਪਲੀ ਆ ਬਈ।
ਵੱਛੀ ਦਾ, ਤੋਰਾ ਤੂਰਾ ਸਟਰਕਚਰ ਵੱਛੀ ਦਾ।
ਹਾਈਟ ਵਗੈਰਾ ਵੀ ਉਮਰ ਦੇ ਹਿਸਾਬ ਨਾਲ।
ਹਾਂ, ਇਹ ਡਾਕਟਰ ਆਪਾਂ ਇੱਕੇ ਫਾਰਮ ਚੋਂ ਲਈਆਂ ਸੀ ਵੱਛੀਆਂ।
ਠੀਕ ਹੈ ਜੀ।
ਹਾਂ,
ਇੱਕੇ ਫਾਰਮ 'ਚ ਬਾਈ ਦੀਆਂ ਵੱਛੀਆਂ ਇਹ ਖਰੀਦੀਆਂ ਹੋਈਆਂ। ਤੇ ਝੋਲੀ ਦਿਖਾਵਾਂਗੇ, ਝੋਲੀ ਬੜੀ ਕਮਾਲ ਆ ਬਈ, ਕੱਲਾ ਕੱਲਾ ਥਣ।
ਕੱਲੀ ਕੱਲੀ ਵੱਛੀ ਦਾ ਮਿਲਕ ਮਦਰ ਰਿਕਾਰਡ ਜਿੰਨਾ ਵੀ ਹੈਗਾ, 35 ਕਿਲੋ ਤੋਂ ਲੈ ਕੇ 38 40, 38 40 ਕਿਲੋ ਵਾਲੀਆਂ ਵੱਛੀਆਂ ਜੀ, 35 ਤੋਂ 40 ਕਿਲੋ ਵਾਲੀਆਂ।
ਠੀਕ ਆ, ਤੇ ਮੁੱਲ ਕੀ ਰਹੂ?
ਤੇ ਥੱਲੇ ਥਣ ਵੀ ਚਾਰ ਹੀ ਨਿਖੜਵੇਂ ਹੋਣਗੇ, ਫੋਟ ਛਾਂਗ ਭੋਰਾ ਵੀ ਨਹੀਂ ਹੋਊ ਡਾਕਟਰ, ਲਾਂਬੇ ਵਾਲਾ ਕੰਮ ਨਹੀਂ ਹੋਊਗਾ।
ਸਹੀ, ਠੀਕ ਆ ਬਾਈ।
ਤੇ ਮੁੱਲ ਡਾਕਟਰ ਇਹਨਾਂ ਦਾ 85 ਕਰਾ ਲਓ ਚਾਹੇ, ਆਪਾਂ ਤਿੰਨੇ 80,000 ਰੁਪਏ ਦੀਆਂ ਦੇ ਦਾਂਗੇ।
ਤਿੰਨੇ ਬਾਈ ਕਹਿੰਦਾ 80,000 ਦੀਆਂ ਦੇ ਦਾਂਗੇ, ਮੁੱਲ ਕਰਾਉਣ ਨੂੰ 85 ਕਰਾ ਲਓ, 90 ਕਰਾ ਲਓ ਨਾ ਬਾਈ।
ਹਾਂ, ਮਾਨ ਤਾਨ ਜ਼ਰੂਰ ਕਰਾਂਗੇ ਜੇ ਕੋਈ ਚਾਰੇ ਦੇ ਚਾਰੇ ਨਗ ਲਊਗਾ। ਚਾਰਾਂ ਦਾ ਹੈਗਾ ਗਾ ਮੁੱਲ ਕਰਾਉਣ ਨੂੰ ਇੱਕ 10 ਕਰਾ ਲਓ, ਇੱਕ 5 ਦੀਆਂ ਦੇ ਦਾਂਗੇ, ਪਹੁੰਚ ਫ੍ਰੀ ਕਰ ਦਾਂਗੇ ਚਾਰੇ ਨਗਾਂ ਦੀ।
ਪਹੁੰਚ ਫਰੀ ਹੋ ਜੂਗੀ।
ਹਾਂ,
2 ਨੰਬਰ ਵੱਛੀ ਕਿਹੜੇ ਟੀਕੇ ਦੀ ਹੈ?
ਇਹ ਡਾਕਟਰ ਬਰੂਟ ਬੋਲ ਦੀ ਵੱਛੀ ਹੈਗੀ।
ਠੀਕ ਆ।
ਇਹਦੀ ਵੱਛੀ ਦੀ ਕੁਆਲਿਟੀ, ਇਹਦਾ ਸਟਰਕਚਰ, ਇਹਦੀ ਜਿਹੜੀ ਫੇਸ ਦੀ ਬਿਊਟੀ ਦੇਖੋ ਤੁਸੀਂ ਵੱਛੀ ਦੀ,
ਕਮਾਲ ਆ, ਬੋਦੀ ਬਹੁਤ ਚੰਗੀ ਆ, ਸਨੱਖ ਪੁਣਾ ਜਿਹੜਾ ਵੱਛੀ ਦੇ ਵਿੱਚ ਬਹੁਤ ਆ ਬਾਈ। ਬਾਕੀ ਤੋਰਾ ਤਾਰਾ ਚੈੱਕ ਕਰਵਾਉਣੇ, ਰੰਗ ਰੂਪ ਬਹੁਤ ਚੰਗਾ, ਥਣ ਝੋਲੀ ਚੰਗੀ ਆ ਤੇ ਚੰਗੇ ਸੀਮਨ ਦੀ ਆ। ਉਮਰ ਦੇ ਹਿਸਾਬ ਨਾਲ ਹਾਈਟ ਵਗੈਰਾ ਵੀ ਚੰਗੀ ਆ ਬਾਈ। ਤੇ
ਬਹੁਤ ਸੋਹਣਾ ਸਟਰਕਚਰ ਆ ਡਾਕਟਰ ਵੱਛੀ ਦਾ, ਕੁਆਲਿਟੀ ਵੱਛੀ ਦੀ, ਬਿਊਟੀ ਵੱਛੀ ਦਾ, ਫੇਸ ਤੇ ਵੱਛੀ ਦਾ ਤੋਰਾ ਤੂਰਾ, ਲੈਗ ਸਕੋਰ, ਸਟਰਕਚਰ ਵੱਛੀ ਦਾ ਬਹੁਤ ਜ਼ਿਆਦਾ ਮਜ਼ਬੂਤ ਹੈਗਾ।
ਸਹੀ ਗੱਲ ਆ, ਤੋਰਾ ਤਾਰਾ ਬਹੁਤ। ਹਾਂਜੀ, ਝੋਲੀ ਉਦੋਂ ਵੀ ਸਾਫ ਆ ਨਾ।
ਝੋਲੀ ਦਾ ਬਹੁਤ ਜ਼ਿਆਦਾ ਸਾਫ ਆ ਡਾਕਟਰ।
ਠੀਕ ਆ ਬਾਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਚੰਗੀ ਆ।
ਬਾਕੀ ਜਿਹੜੀ ਲੈਗ ਸਕੋਰ ਆ ਵੱਛੀ ਦਾ, ਉਹ ਬਹੁਤ ਜ਼ਿਆਦਾ ਮਜ਼ਬੂਤ ਨੇਗੇ।
ਸਹੀ ਗੱਲ ਆ ਬਾਈ।
ਹਾਂ, ਸਟਰਕਚਰ ਵੱਛੀ ਦਾ, ਪਿੱਠ ਪੁੜੇ ਦੀ ਚੜਾਈ ਚੜੂਈ ਬਹੁਤ ਹੈਗੀ। ਬਾਕੀ ਬਿਊਟੀ ਦਾ ਜਿਵੇਂ ਕਹਿੰਦੇ ਤਿੰਨਾਂ ਵੱਛੀਆਂ ਦੇ ਵਿੱਚ ਕੋਈ ਕਮੀ ਹੈ ਨਹੀਂਗੀ।
ਮੈਂ ਕਹਿੰਦਾ ਕੋਈ ਅੰਤ ਨਹੀਂ ਬਿਊਟੀ ਵਾਲਾ ਤਾਂ ਬਾਈ। ਬਾਕੀ ਮੁੱਲ ਵੀ ਜਾਇਜ਼ ਆ ਵੀਰੇ, 80,000 ਤਿੰਨਾਂ ਦਾ।
ਮੁੱਲ ਡਾਕਟਰ ਸਿਰਫ ਜਾਇਜ਼ ਹੀ ਰੱਖਿਆ ਆਪਾਂ।
3 ਨੰਬਰ ਕਿੰਨੀ ਉਮਰ ਦੱਸਿਆ ਬਾਈ?
ਇਹਦੀ ਡਾਕਟਰ 11 ਮਹੀਨੇ ਦੀ ਵੱਛੀ ਆ ਗਈ।
11 ਮਹੀਨੇ। ਕਿਹੜੇ ਟੀਕੇ ਦੀ ਹੈ?
ਇਹ ਡਾਕਟਰ ਸਨੋਮੈਨ ਦੀ ਵੱਛੀ ਆ।
ਸਨੋਮੈਨ ਦੀ ਆ। ਫੇਸ ਬੜਾ ਪਿਆਰਾ, ਬੋਦੀ ਬਹੁਤ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਚੰਗਾ।
ਵੱਛੀ ਦੀ ਕੁਆਲਿਟੀ, ਵੱਛੀ ਦੀ ਬਿਊਟੀ
ਟੀਕੇ ਦੇ ਤਕਰੀਬਨ ਕਾਬਲ ਜੀ।
ਠੀਕ ਹੈ ਡਾਕਟਰ, ਮਾਵਾ ਵਾਲਾ ਨਹੀਂ, ਚੱਲ ਮਹੀਨੇ ਦੀ ਸਮਾਈ ਰੱਖ ਲਾ ਨਾ।
ਮਹੀਨਾ ਜੇ ਰੋਕਣਾ ਬਈ ਰੋਕ ਵੀ ਸਕਦੇ ਹੋ, ਵੈਸੇ ਟੀਕੇ ਦੇ ਤਕਰੀਬਨ ਕਾਬਲ ਹੀ ਆ। ਝੋਲੀ ਬੜੀ ਚੰਗੀ ਆ, ਕਮਾਲ ਆ।
ਵੱਛੀ ਦਾ ਜਿਹੜਾ ਸਟਰਕਚਰ ਆ, ਪਿੱਠ ਪੂੜੇ ਦੀ ਚੜਾਈ ਬਹੁਤ ਹੈਗੀ ਵੱਛੀ।
ਸਹੀ ਗੱਲ ਆ ਬਈ, ਤੋਰਾ ਤਾਰਾ ਚੰਗਾ ਵੱਛੀ ਦਾ। ਝੋਲੀ ਦਿਖਾਵਾਂਗੇ ਨੇੜੇ ਤੋਂ। ਕੱਲਾ ਕੱਲਾ ਥਣ ਬਈ, ਚਾਰੇ ਥਣ ਵਿੱਥੀ ਤੇ ਲੈ ਦੇ ਸੋ ਫਲੀਆਂ ਵਰਗੇ ਥਣ ਆ, ਜਿਵੇਂ ਕਹਿੰਦੇ ਪੰਜਾਬੀ ਚ। ਕਿਆ ਬਾਤ, ਮੁੱਲ ਵੀ ਜਮਾ ਜਾਇਜ਼।
ਮੁੱਲ ਵੀ ਡਾਕਟਰ ਜਮਾ ਜਾਇਜ਼ ਹੀ ਰੱਖਿਆ, 80,000 ਰੁਪਏ ਲੈਣ ਦੇਣਾ, ਮਾਨ ਤਾਨ ਜ਼ਰੂਰ ਹੋਊਗਾ।
ਤਿੰਨੇ ਬੱਚੀਆਂ ਬਈ ਬਿਊਟੀ ਪੱਖ, ਮਿਲਕ ਪੱਖ ਚੰਗੇ ਸੀਮਨ ਦੀਆਂ, ਪ੍ਰਿੰਟ ਪ੍ਰਿੰਟ ਬਹੁਤ ਚੰਗੇ ਨੇ। ਦੇਖੋ ਆਹ ਬੱਚੀ ਜਮਾ ਟੀਕੇ ਦੇ ਕਾਬਲ ਆ, ਖੜਨੀ ਖੁੜਨੀ ਬੱਚੀ ਦੀ ਬਹੁਤ ਚੰਗੀ ਆ। ਆਹ ਬੱਚੀ ਵੀ ਚੰਗੀ ਆ ਬਾਈ। ਤਿੰਨੇ ਬਾਈ ਇੱਕੋ ਜਿਹੀਆਂ, ਜਿਵੇਂ ਭੈਣਾਂ ਭੈਣਾਂ ਹੁੰਦੀਆਂ ਨਾ ਵੀਰੇ।
ਡਾਕਟਰ ਬੱਚੀਆਂ ਬਹੁਤ ਜ਼ਿਆਦਾ ਸਮਝਾਂ ਵਾਂਗਾਂ ਚੰਗੀਆਂ ਨੇਗੀਆਂ, ਚੰਗੇ ਜਿਹੜਾ ਰਿਕਾਰਡ ਆ ਬਹੁਤ ਜ਼ਿਆਦਾ ਚੰਗਾ ਇਹਨਾਂ ਦਾ।
ਠੀਕ ਆ ਬਾਈ। ਅੱਗੇ ਵੀਰੇ ਕੱਟੀ ਬਾਰੇ।
ਇਹ ਕੱਟੀ ਡਾਕਟਰ 9-10 ਮਹੀਨੇ ਦੀ ਹੋਊਗੀ। ਤੇ ਇਹਦਾ ਮਿਲਕ ਰਿਕਾਰਡ ਸੀਗਾ ਜਿਹੜਾ ਮਦਰ ਦਾ 16 ਕਿਲੋ ਦਾ ਸੀਗਾ।
ਠੀਕ ਆ ਜੀ।
ਤੇ ਚੰਗੇ ਸਾਨ ਦੀ ਕੱਟੀ ਹੈਗੀ ਤੇ ਥੱਲੇ ਝੋਲੀ ਝੂਲੀ ਦੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਆ।
ਝੋਲੀ ਦਾ ਐਂ ਮੰਨ ਕੇ ਚਲੋ ਵੀ ਬੱਚੀਆਂ ਦੇ ਨਹੀਂ ਜਿਵੇਂ ਵਲ ਪੈਂਦੇ ਹੁੰਦੇ ਝੋਲੀ 'ਚ, ਉਹ ਚੀਜ਼ ਹੈਗੀ, ਉਹ ਟੈਪਿੰਗ ਆ ਗਈ।
ਉਹ ਚੀਜ਼ਾਂ ਸਹੀ ਗੱਲ ਆ ਬਈ, ਬੱਚੀਆਂ ਵਾਂਗੂ ਝੋਲੀ ਹੈਗੀ।
ਬੱਚੀ ਦੀ
ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਚੰਗੀ।
ਕੁਆਲਿਟੀ ਕੁਆਲਿਟੀ ਸੋਹਣੀ ਹੈਗੀ ਸਿੰਗਾਂ ਦੀ।
ਖੋਲ ਦੇ ਮਾੜੀ, ਤੋਰ ਦੀ ਬਾਈ। ਤੇ ਇਹਦਾ ਕੀ ਮੁੱਲ ਆ ਕੱਲੀ ਦਾ?
ਮੁੱਲ ਕਰਾਉਣ ਨੂੰ ਡਾਕਟਰ ਚਾਹੇ 25 ਕਰਾ ਲਓ, 22 ਕਰਾ ਲਓ, ਆਪਾਂ 20,000 ਰੁਪਏ ਦੀ ਦੇ ਦਾਂਗੇ ਜਮਾ ਕੱਟੀ ਇਹ।
ਮੁੱਲ ਕਰਾਉਣਾ 25 ਕਰਾ ਲਓ, 22,000 ਕਰਾ ਲਓ, 20,000 ਦੀ ਕੱਟੀ ਹੈ ਜਿਹੜੀ ਬਾਈ ਕਹਿੰਦਾ ਦੇ ਦਿਆਂਗੇ। ਚੰਗੀ ਆ ਕੱਟੀ, ਸਮੀ ਪਲੀ ਆ, ਤੋਰਾ ਤਾਰਾ ਚੰਗਾ, ਝੋਲੀ ਬੜੀ ਕਮਾਲ ਆ ਬਾਈ। ਬਾਕੀ ਮਾਂ ਦਾ ਦੁੱਧ ਬਾਈ ਨੇ ਬਹੁਤ ਚੰਗਾ।
ਬਾਕੀ ਡਾਕਟਰ ਪਿੱਠ ਪੁੜੇ ਦੀ ਚੜਾਈ ਹੈਗੀ ਜਿਹੜੀ ਐ ਟੇਪਰ ਜੀ ਨਹੀਂ ਹੈਗੀ ਤਾਂ ਤੋਂ, ਚੜਾਈ ਚੜੂਈ ਬਹੁਤ ਆ ਕੱਟੀ ਦੀ।
ਸਹੀ ਗੱਲ ਆ ਬਾਈ, ਢਾਲੂ ਜਾਂ ਪਿੱਠ ਪੁੜਾ ਨਹੀਂ, ਬਹੁਤ ਚੰਗਾ ਪਿੱਠ ਪੁੜਾ ਹੈਗਾ। ਬਾਕੀ ਜਿਵੇਂ ਜਿਵੇਂ ਇਹਨੇ ਹੁਣ ਵਧਣੇ ਪੈ ਜਾਣਾ, 1 ਲੱਖ ਦੀ, 1 ਲੱਖ ਦੀ ਕੱਟੀ ਨੇ ਬਾਈ ਤਿਆਰ ਹੋ ਜਾਣਾਗਾ। ਚੰਗੀ ਹੈ ਕੱਟੀ, ਮੁੱਲ ਜਾਇਜ਼ ਆ, ਮਾਨਤਾਨ ਜ਼ਰੂਰ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਜੇ ਕੋਈ ਚਾਰੇ ਇਕੱਠੀਆਂ ਲਊਗਾ, ਬਾਈ ਕਹਿੰਦਾ ਆਪਾਂ ਪਹੁੰਚ ਜਿਹੜੀ ਫ੍ਰੀ ਕਰ ਦਿਆਂਗੇ ਬਾਈ। ਧੰਨਵਾਦ ਜੀ।